ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਸਟੈਟਿਸਟਿਕਸ ਕੈਨੇਡਾ ਨੇ ਮੰਗਲਵਾਰ ਨੂੰ ਕਿਹਾ ਹੈ ਕਿ ਨਵੰਬਰ 'ਚ ਮਹਿੰਗਾਈ ਦੀ ਸਾਲਾਨਾ ਦਰ ਇੱਕ ਪੁਆਇੰਟ ਨੌਂ ਫੀਸਦੀ ਆ ਗਈ ਹੈ। ਏਜੰਸੀ ਨੇ ਕੀਮਤਾਂ ਵਿੱਚ ਵਾਧੇ ਦੇ ਅੰਦਰ ਇੱਕ ਵਿਆਪਕ ਆਧਾਰ ਹੌਲੀ ਹੋਣ ਦਾ ਹਵਾਲਾ ਦਿੱਤਾ, ਖਾਸ ਤੌਰ ਤੇ ਯਾਤਰਾ, ਟੂਰ, ਮਾਰਗੇਜ ਖਰਚਿਆਂ ਤੇ ਠੰਡਾ ਹੋਣ ਦਾ ਯੋਗਦਾਨ ਪਾਉਂਦਾ ਹੈ। ਇਹ ਅਕਤੂਬਰ ਵਿੱਚ ਦੋ ਫੀਸਦੀ ਮਹਿੰਗਾਈ ਦਰ। ਨਵੰਬਰ ਦੇ ਮਹਿੰਗਾਈ ਦੇ ਅੰਕੜੇ ਉਦੋਂ ਆਉਂਦੇ ਨੇ ਜਦੋਂ ਕੈਨੇਡਾ ਆਰਥਿਕਤਾ ਸੰਘਰਸ਼ ਕਰ ਰਹੀ ਹੈ। ਬੈਂਕ ਆਫ ਕੈਨੇਡਾ ਨੇ ਦੋ ਹਜ਼ਾਰ ਪੱਚੀ ਵਿੱਚ ਵਾਧੇ ਨੂੰ ਉਤਸ਼ਾਹਤ ਕਰਨ ਲਈ ਮੁੱਖ ਵਿਆਜ ਦਰਾਂ ਵਿੱਚ ਕਟੌਤੀ ਕੀਤੀ ਹੈ। ਇਸ ਦੌਰਾਨ ਕੈਨੇਡਾ ਡਾਲਰ ਮੰਗਲਵਾਰ ਸਵੇਰੇ ਕੋਵਿਡ ਉੱਨੀ ਮਹਾਂਮਾਰੀ ਦੇ ਸ਼ੁਰੂਆਤੀ ਦਿਨਾਂ ਤੋਂ ਬਾਅਦ ਪਹਿਲੀ ਵਾਰ ਅਮਰੀਕੀ ਹਮਰੁਤਬਾ ਦੇ ਲਈ ਸੱਤਰ ਸੈਂਟ ਤੋਂ ਹੇਠਾਂ ਡਿੱਗਿਆ। ਲੂਨੀ ਲਈ ਚੌਵੀ ਦੇ ਨੇੜੇ ਇੱਕ ਮੋਟਾ ਜਿਹਾ ਜਾਰੀ ਰਿਹਾ। ਅਮਰੀਕੀ ਡਾਲਰ ਦੇ ਮੁਕਾਬਲੇ ਹਫ਼ਤਿਆਂ ਦੇ ਵਿੱਚ ਲੂਨੀ ਵੱਡੇ ਪੱਧਰ ਤੇ ਕਮਜ਼ੋਰ ਹੋਇਆ, ਕਿਉਂਕਿ ਸਰਹੱਦਾਂ ਦੇ ਦੱਖਣ ਵਿੱਚ ਡੋਨਾਲਡ ਟਰੰਪ ਮੁੜ ਚੋਣ ਅਨਿਸ਼ਚਿਤਤਾ ਪੈਦਾ ਕੀਤੀ ਅਤੇ ਅਮਰੀਕੀ ਗ੍ਰੀਨ ਬੈਂਕ ਵਿੱਚ ਨਿਵੇਸ਼ ਡਾਲਰਾਂ ਦਾ ਹੜ੍ਹ ਆ ਗਿਆ। ਕਾਇਲ ਚੈਪਮੈਨ ਨੇ ਕਿਹਾ ਕਿ ਕੈਨੇਡੀਅਨ ਡਾਲਰ ਵਿੱਚ ਅੱਜ ਵੀ ਗਿਰਾਵਟ ਇਸ ਸਾਲ ਬਹੁਤ ਸਾਰੀਆਂ ਮੁਸ਼ਕਲਾਂ ਦਾ ਨਤੀਜਾ, ਜਿਸ ਵਿੱਚ ਸਾਲ ਡਿੱਗ ਰਿਹਾ, ਮਹਿੰਗਾਈ, ਕਮਜ਼ੋਰ ਆਰਥਿਕਤਾ ਵਿਕਾਸ ਅਤੇ ਹੁਣ ਸਿਆਸੀ ਅਨਿਸ਼ਚਿਤਤਾ ਸ਼ਾਮਲ ਹੈ, ਜਿਸ ਨਾਲ ਮਿਲ ਕੇ ਇਸ ਨੂੰ ਮਾਰਚ ਵੀਹ ਦੇ ਹੇਠਲੇ ਪੱਧਰ ਤੇ ਪਹੁੰਚਾ ਦਿੱਤਾ ਹੈ। ਬਲਡੈਂਟਿੰਗ ਗਰੁੱਪ ਦੇ ਵਿਦੇਸ਼ੀ ਮੁਦਰਾ ਦੇ ਮਾਰਕੀਟ ਵਿਸ਼ਲੇਸ਼ਕ ਨੇ ਮੰਗਲਵਾਰ ਨੂੰ ਗਲੋਬਲ ਨਿਊਜ਼ ਦੇ ਨਾਲ ਈਮੇਲ ਵਿੱਚ ਮਹੀਨਾ ਦਰ ਮਹੀਨੇ ਆਧਾਰ ਤੇ ਸਟੈਟਿਕਸ ਨੇ ਨੰਬਰਵਾਰ ਨਵੰਬਰ ਵਿੱਚ ਗੈਸੋਲੀਨ ਦੀਆਂ ਕੀਮਤਾਂ ਸਥਿਰ ਸਨ ਤੇ ਕਰਿਆਨੇ ਦੀਆਂ ਦੁਕਾਨਾਂ ਤੇ ਭੋਜਨ ਦੀਆਂ ਕੀਮਤਾਂ ਸਾਲਾਨਾ ਦੋ ਪੁਆਇੰਟ ਛੇ ਪ੍ਰਤੀਸ਼ਤ ਦੇ ਨਾਲ ਅਕਤੂਬਰ ਦੇ ਅੰਕੜਿਆਂ ਤੋਂ ਵੱਧ ਟਿਕ ਰਹੀਆਂ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਹੀ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਖਬਰਾਂ ਦੇਖਣ, ਸੁਣਨੇ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।